28 साल के नौजवान को गोलियों से मार मारकर, 10 गोलियां मारकर दिन दिहाड़े मार दिया गया।
ਵੜਿੰਗ ਜੀ ਨੂੰ ਤਾਂ ਪਤਾ ਸੀ ਵੀ ਆਹ ਮਸਲਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ। ਅਗਰ ਵਾਕਈ ਹੀ ਉਹ ਇਨਸਾਫ ਚਾਹੁੰਦੇ ਵੜਿੰਗ ਜੀ, ਤਾਂ ਹੁਣ ਤਾਂ ਆਪਸ 'ਚ ਇਕੱਠੇ ਹੈ, ਇੰਡੀਆ ਅਲਾਇੰਸ 'ਚ ਦੋਨੋਂ ਪਾਰਟਨਰ ਹੈ, ਤੇ ਬਿਹਤਰ ਹੁੰਦਾ ਵੀ ਵੜਿੰਗ ਜੀ ਇੱਕ ਚਿੱਠੀ ਭਗਵੰਤ ਮਾਨ ਜੀ ਤੋਂ ਲਿਖਵਾ ਲੈਂਦੇ ਹੋਮ ਮਿਨਿਸਟਰ ਸਾਹਿਬ ਦੇ ਨਾਮ ਵੀ ਆਏ, ਮੈਂ ਆਹ ਜਿਹੜੀ ਹੈ ਇਨਕੁਆਇਰੀ ਆਹ ਸੀਬੀਆਈ ਨੂੰ ਹੈਂਡਓਵਰ ਕਰਦਾ ਤੇ ਮਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸ਼ਾਇਦ ਛੇਤੀ ਹੋ ਜਾਂਦਾ। ਪਰ ਆਹ ਜਿਹੜੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਿਤਾ ਵੜਿੰਗ ਸਾਹਿਬ ਨੇ ਕੀਤਾ ਨਾ, ਜਿਹੜੇ ਉੱਥੇ ਬੜੇ ਉੱਚੀ ਉੱਚੀ ਆਵਾਜ਼ 'ਚ ਬੋਲ ਰਹੇ ਸੀਗੇ, ਬਿਹਤਰ ਹੁੰਦਾ ਇੱਥੇ 2.5 ਸਾਲ ਹੋ ਗਏ ਵਿਧਾਨ ਸਭਾ 'ਚ ਤਾਂ ਕਿਤੇ ਆਵਾਜ਼ ਚੱਕੀ ਨਹੀਂ।
ਰਾਜਾ ਵੜਿੰਗ ਵੱਲੋਂ ਸਿੱਧੂ ਮੂਸੇਵਾਲਾ ਦੇ ਇਨਸਾਫ ਦੀ ਆਵਾਜ਼ ਸੰਸਦ ਵਿੱਚ ਚੁੱਕੇ ਜਾਣ ਤੇ ਭਾਜਪਾ ਲੀਡਰ ਸੁਨੀਲ ਜਾਖੜ ਨੇ ਵੜਿੰਗ ਨੂੰ ਘੇਰਿਆ ਹੈ ਤੇ ਕਿਹਾ ਹੈ ਕਿ ਇਹ ਮਸਲਾ ਸੂਬਾ ਸਰਕਾਰ ਦਾ ਹੈ ਤੇ ਜੇਕਰ ਵੜਿੰਗ ਸੱਚਮੁੱਚ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਨੇ ਤਾਂ ਇੰਡੀਆ ਗੱਠਜੋੜ ਵਿੱਚ ਆਪਣੇ ਭਾਈਵਾਲ ਮੁੱਖ ਮੰਤਰੀ Punjab ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਇਨਸਾਫ ਮੰਗਦੇ, ਲੇਕਿਨ ਇੰਜ ਜਾਪ ਰਿਹਾ ਹੈ ਕਿ ਇਸ ਮਸਲੇ ਤੇ ਸਿਰਫ ਉਹਨਾਂ ਵੱਲੋਂ ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਹੈ।
ਆਹ ਕੰਮ ਸਟੇਜ ਆਰਟਿਸਟ ਨੂੰ ਸ਼ੋਭਾ ਦਿੰਦੇ ਆ, ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ ਸਾਹਿਬ। ਤੇ ਆਹ ਜਿਹੜਾ ਹੁਣ ਪਰਿਵਾਰ ਦੇ ਉੱਤੇ ਆਂਚ ਆਈ ਹੈ, ਮੇਰੀ ਬੇਨਤੀ ਹੈ, ਮੈਂ ਇੱਜ਼ਤ ਕਰਦਾ ਪਰਿਵਾਰਕ ਮਰਿਆਦਾਵਾਂ ਦੇ ਅੰਦਰ ਰਹਿ ਕੇ ਪਲੀਜ਼ ਆਪਣੇ ਆਪ ਸੂਓ ਮੋਟੋ ਤੁਸੀਂ ਇਸ ਗੱਲ ਦਾ, ਇਸ ਤੋਂ ਪਹਿਲਾਂ ਕਿ ਸਾਰੇ ਆਪਸ 'ਚ ਹੋੜ ਲੱਗੀ ਹੋਈ ਹੈ ਵੀ ਪਰ ਇਹ ਕਰੋ ਜੀ ਉਹ ਕਰੋ, ਉਹਨਾਂ ਦੇ ਆਪਣੇ ਮਸਲੇ ਹੋਣੇ ਆ ਸਭ। ਕਈ congress ਦੇ ਲੀਡਰ ਕਹਿ ਰਹੇ ਆ ਕਿਉਂਕਿ ਉਹਨਾਂ ਨੂੰ ਦਾਬਾ ਮਾਰਿਆ ਸੀ, ਤੁਸੀਂ ਕੋਈ ਕੰਮ ਕੀਤਾ ਨਹੀਂ, ਕੋਈ ਪਰਚਾ ਨਹੀਂ ਕੀਤਾ, ਇਸ ਕਰਕੇ ਉਹ ਬੋਲਣ ਲੱਗੇ। ਪਰ ਮੇਰੀ ਬੇਨਤੀ ਹੈ ਵੀ ਆਪਣੇ ਆਪ ਇੱਕ ਕੋਰਟ ਮੋਨੀਟਰਡ ਇਨਕੁਆਇਰੀ ਇਸ ਮਸਲੇ ਦੀ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਅੰਦਰ ਇਸ ਗੱਲ ਦਾ ਨਿਬੇੜਾ ਹੋਵੇ। ਧੰਨਵਾਦ ਸਰ।
ਜਾਖੜ ਸਾਹਿਬ, ਪਾਰਲੀਮੈਂਟ ਦੇ ਵਿੱਚ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਲੈ ਕੇ, ਕਿਵੇਂ ਦੇਖਦੇ ਹੋ ਤੁਸੀਂ?
ਹੋ ਸਕਦਾ ਹੈ ਸਭ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਤਾਂ ਦਿੱਤਾ ਹੀ। ਸਰਦਾਰ ਬਲਕੌਰ ਸਿੰਘ ਮੂਸੇਵਾਲੇ ਦੇ ਪਿਤਾ, ਮੈਂ ਉਹਨਾਂ ਦੀ ਵਿਆਥਾ ਸਮਝ ਸਕਦਾ ਵੀ ਜਿਹੜਾ ਉਹਨਾਂ ਦੀ ਪੀੜ ਹੈ, ਭੋਲੇ ਇਨਸਾਨ ਹੈ। ਉਹ ਕਹਿੰਦੇ ਮੈਨੂੰ ਇਸ ਗੱਲ ਦੇ ਨਾਲ ਬੜੀ ਤਸੱਲੀ ਹੋਈ ਵੀ ਉੱਥੇ ਮੇਰੀ ਗੱਲ ਰੱਖੀ ਗਈ। ਪਰ congress ਦੇ ਪ੍ਰਧਾਨ ਤੇ ਨਵੇਂ ਚੁਣੇ ਹੋਏ ਮੈਂਬਰ ਪਾਰਲੀਮੈਂਟ ਵੜਿੰਗ ਜੀ ਨੂੰ ਤਾਂ ਪਤਾ ਸੀ ਵੀ ਆਹ ਮਸਲਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ, ਇੱਥੇ ਅਗਰ ਕਿਸੇ ਨੂੰ ਇਨਸਾਫ ਮਿਲੂਗਾ ਤਾਂ ਉਹ Punjab ਸਰਕਾਰ ਦੇਊਗੀ। ਅਗਰ ਵਾਕਈ ਹੀ ਉਹ ਇਨਸਾਫ ਚਾਹੁੰਦੇ ਵੜਿੰਗ ਜੀ, ਤਾਂ ਹੁਣ ਤਾਂ ਆਪਸ 'ਚ ਇਕੱਠੇ ਹੈ, ਇੰਡੀਆ ਅਲਾਇੰਸ 'ਚ ਦੋਨੋਂ ਪਾਰਟਨਰ ਹੈ। ਰਾਹੁਲ ਜੀ ਨੇ ਵੀ ਪਾਰਲੀਮੈਂਟ ਦੇ ਅੰਦਰ ਕਿਹਾ ਵੀ ਮੈਂ ਚਿੰਤਿਤ ਹਾਂ, ਕੇਜਰੀਵਾਲ ਸਾਹਿਬ ਜੇਲ੍ਹ ਦੇ ਅੰਦਰ ਹੈ ਤੇ ਉਹ ਧਰਨਾ ਪ੍ਰਦਰਸ਼ਨ ਵੀ ਹੋਊਗਾ। ਤੇ ਬਿਹਤਰ ਹੁੰਦਾ ਵੀ ਵੜਿੰਗ ਜੀ ਇੱਕ ਚਿੱਠੀ ਭਗਵੰਤ ਮਾਨ ਜੀ ਤੋਂ ਲਿਖਵਾ ਲੈਂਦੇ, ਹੋਮ ਮਿਨਿਸਟਰ ਸਾਹਿਬ ਦੇ ਨਾਮ ਵੀ ਆਏ, ਮੈਂ ਆ ਜਿਹੜੀ ਹੈ ਇਨਕੁਆਇਰੀ ਆ ਸੀਬੀਆਈ ਨੂੰ ਹੈਂਡਓਵਰ ਕਰਦਾ ਤੇ ਮਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸ਼ਾਇਦ ਛੇਤੀ ਹੋ ਜਾਂਦਾ। ਪਰ ਇੱਕ ਗੱਲ ਮੈਂ Punjab ਦੇ ਲੋਕਾਂ ਨੂੰ ਵੀ ਤੇ ਵੜਿੰਗ ਸਾਹਿਬ ਨੂੰ ਖਾਸ ਤੌਰ ਤੇ ਦੱਸਣਾ ਚਾਹੂੰਗਾ ਵੀ ਹੁਣ ਤਾਈਂ ਜਿਹੜਾ ਵੀ ਕੰਮ, ਜਿਹੜੀ ਉੱਥੇ ਨਿਆਂ ਦੀ ਗੁਹਾਰ ਉੱਥੇ ਲਾ ਰਹੇ ਸੀਗੇ ਪਾਰਲੀਮੈਂਟ ਦੇ ਲੋਕ ਸਭਾ ਦੇ ਅੰਦਰ, ਉਹਦੇ ਵਿੱਚ ਚਾਹੇ ਇਹਨੂੰ ਖੁਲਾਸਾ ਕੀਤਾ, ਜਿਹੜੇ ਸ਼ੂਟਰ ਪਕੜੇ, ਚਾਹੇ ਇਹਦਾ ਨਾਮ ਆਇਆ ਲਾਰੈਂਸ ਦਾ, ਉਹ ਕੰਮ ਕੀਤਾ ਦਿੱਲੀ ਦੀ ਸਪੈਸ਼ਲ ਸੈੱਲ ਨੇ, ਪੁਲਿਸ ਦੀ ਸਪੈਸ਼ਲ ਸੈੱਲ ਜਿਹਦੇ ਮੁਖੀਆ ਉਸ time special commissioner mister Dhariwal ਸੀਗੇ, ਉਹਨਾਂ ਨੇ ਕੀਤਾ। ਇਕੱਲਾ ਉਹ ਹੀ ਨਹੀਂ, ਉਹਨਾਂ ਨੇ ਆ ਜਿਹੜਾ ਸੰਦੀਪ ਅੰਮੀਆਂ ਮਾਰਿਆ ਗਿਆ ਸੀਗਾ, ਉਹ ਸ਼ੂਟਰ ਵੀ ਉਹਨਾਂ ਹੀ ਧਾਰੀਵਾਲ ਕੋ ਸਪੈਸ਼ਲ ਸੈੱਲ ਨੇ ਪਕੜੇ, ਉਹਨਾਂ ਦੀ ਟੀਮ ਨੇ ਪਕੜੇ।